ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਪਿੰਡ ਭੈਣੀ ਮੀਆਂ ਖਾਂ ਦੇ ਵਿੱਚ, ਜਿੱਥੇ ਕਿ ਵੱਡੇ ਦਿਨ ਨੂੰ ਲੈ ਕੇ ਲੰਗਰ ਗ- ਲਗਾਇਆ ਗਿਆ ਸੈਵਨਥ ਡੇ ਚਰਚ ਵੱਲੋਂ, ਜਿੱਥੇ ਕਿ ਭੈਣੀ ਮੀਆਂ ਖਾਂ ਦੇ ਵਿੱਚ ਸੰਗਤਾਂ ਦਾ ਪੂਰਾ ਉਤਸ਼ਾਹ ਦੇਖਣ ਨੂੰ ਮਿਲਿਆ ਅਤੇ ਗਰੀਬ ਵਿਧਵਾ ਜਨਾਨੀਆਂ ਨੂੰ ਜਿਹੜੇ ਕੰਬਲ ਵੰਡੇ ਗਏ ਪਾਸਟਰ ਸਨੀ ਮਸੀਹ ਵੱਲੋਂ। ਔਰ ਕਰਦੇ ਹਾਂ ਗੱਲਬਾਤ ਪਾਸਟਰ ਜੀ ਦੇ ਨਾਲ।
ਪਾਸਟਰ ਸਨੀ ਡੈਨੀਅਲ।
ਅ, ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਕੀ ਪ੍ਰੋਗਰਾਮ ਹੋਇਆ ਔਰ ਕਿਸ ਸਬੰਧ ਦੇ ਵਿੱਚ ਜਿਹੜਾ ਕਰਵਾਇਆ ਗਿਆ?
ਸੋ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਕਰਵਾਇਆ ਗਿਆ ਹੈ ਔਰ ਪ੍ਰਭੂ ਜੀ ਦੀ ਮਹਿਮਾ ਦੇ ਵਾਸਤੇ ਆ। ਔਰ ਅੱਜ ਦਾ ਜੋ ਹੈ ਸ- ਪ੍ਰੋਗਰਾਮ ਇਹ ਯਿਸੂ ਮਸੀਹ ਦੇ ਨਾਮ ਨੂੰ ਜਲਾਲ ਦੇਣ ਦੇ ਵਾਸਤੇ ਕੀਤਾ ਗਿਆ ਹੈ ਔਰ ਇਸ ਯਾਦ ਵਿੱਚ ਕਿ ਯਿਸੂ ਮਸੀਹ ਅੱਜ ਤੋਂ ਦੋ ਹਜ਼ਾਰ ਤੇਈ ਸਾਲ ਪਹਿਲਾਂ ਇਸ ਦੁਨੀਆ ਦੇ ਵਿੱਚ ਸਾਰੇ ਜਹਾਨ ਨੂੰ ਉਹਨਾਂ ਦੇ ਪਾਪਾਂ ਤੋਂ ਮੁਕਤ ਕਰਨ ਦੇ ਵਾਸਤੇ ਆਏ, ਉਸੇ ਯਾਦ ਵਿੱਚ ਉਹਨਾਂ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਅੱਜ ਦਾ ਪ੍ਰੋਗਰਾਮ ਕੀਤਾ।
ਦੇਖਿਆ ਗਿਆ ਕਿ ਨਗਰ ਦੀਆਂ ਸੰਗਤਾਂ ਦੇ ਵਿੱਚ ਜਿਹੜਾ ਭਾਰੀ ਉਤਸ਼ਾਹ ਸੀ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ, ਕੀ ਕਹਿਣਾ ਚਾਹੋਗੇ?
ਸੋ ਇਹ ਜੀ ਇਹ ਪ੍ਰਭੂ ਦਾ ਪਿਆਰ ਹੈ, ਪ੍ਰਭੂ ਦੀ ਦਇਆ ਹੈ, ਪ੍ਰਭੂ ਦੀ ਕਿਰਪਾ ਹੈ ਔਰ ਪ੍ਰਭੂ ਦਾ ਪਿਆਰ ਜਿਹੜਾ ਉਹ ਸੰਗਤਾਂ ਨੂੰ ਖਿੱਚ ਕੇ ਲਿਆਉਂਦਾ ਹੈ। ਉਸੇ ਵਜ੍ਹਾ ਦੇ ਨਾਲ ਅੱਜ ਸੰਗਤਾਂ ਬਹੁਤਾਇਤ ਨਾਲ ਇਸ ਜਗ੍ਹਾ ਤੇ ਪਹੁੰਚੀਆਂ।
ਅੱਜ ਦੇ ਇਸ ਦਿਹਾੜੇ ਦੇ ਉੱਤੇ ਕੀ ਮੈਸੇਜ ਜਿਹੜਾ ਦੇਣਾ ਚਾਹੋਗੇ ਤੁਸੀਂ?
ਸੋ ਅਸੀਂ ਸਾਰੇ ਜਗਤ ਨੂੰ ਮੈਸੇਜ ਦੇਣਾ ਚਾਹਾਂਗੇ। ਯੂਹੰਨਾ ਤਿੰਨ ਸੋਲਾਂ ਦੇ ਵਿੱਚ ਲਿਖਿਆ, ਪਰਮੇਸ਼ਰ ਨੇ ਸਾਰੇ ਜਗਤ ਦੇ ਨਾਲ ਪਿਆਰ ਕੀਤਾ ਤਾਂ ਕਿ ਹਰੇਕ ਜੋ ਉਸ ਤੇ ਈਮਾਨ ਲਿਆਵੇ ਉਹ ਨਾਸ਼ ਨਾ ਹੋਵੇ, ਸਗੋਂ ਹਮੇਸ਼ਾ ਦੀ ਜ਼ਿੰਦਗੀ ਨੂੰ ਪਾਵੇ। ਸੋ ਪ੍ਰਭੂ ਯਿਸੂ ਮਸੀਹ ਸਾਰੇ ਜਗਤ ਦੇ ਵਾਸਤੇ ਇਸ ਧਰਤੀ ਤੇ ਆਏ, ਉਹਨਾਂ ਦੇ ਪਾਪਾਂ ਤੋਂ ਉਹਨਾਂ ਨੂੰ ਮੁਕਤ ਕਰਨ ਦੇ ਵਾਸਤੇ ਆਏ ਤਾਂ ਕਿ ਜਿਹੜੀ ਮੌਤ ਪਾਪ ਦੀ ਵਜ੍ਹਾ ਨਾਲ ਆਉਂਦੀ ਆ ਉਸ ਤੋਂ ਸਾਨੂੰ ਨਿਜਾਤ ਮਿਲੇ ਔਰ ਅਸੀਂ ਮੁਕਤੀ ਨੂੰ ਪ੍ਰਾਪਤ ਕਰਕੇ ਆਉਣ ਵਾਲੇ ਸਤਯੁਗ ਦੇ ਵਾਰਿਸ ਬਣ ਸਕੀਏ।
ਨੌਜਵਾਨ ਕਿਤੇ ਨਾ ਕਿਤੇ ਨਸ਼ੇ ਦੀ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇ, ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਨੌਜਵਾਨਾਂ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਨਸ਼ਾ ਜਿਹੜਾ ਹੈ ਇਹ ਜਵਾਨੀ ਨੂੰ ਬਰਬਾਦ ਕਰਦਾ ਹੈ, ਨਸ਼ਾ ਜਿਹੜਾ ਸਾਡੇ ਸਮੇਂ ਨੂੰ ਬਰਬਾਦ ਕਰਦਾ ਹੈ, ਨਸ਼ਾ ਜਿਹੜਾ ਸਾਡੇ ਪੈਸੇ ਨੂੰ ਬਰਬਾਦ ਕਰਦਾ ਹੈ। ਸੋ ਇਸ ਕਰਕੇ ਨਸ਼ਾ ਜਿਹੜਾ ਹੈ ਇਸ ਤੋਂ ਸਾਨੂੰ ਮੁਕਤ ਹੋਣ ਦੀ ਲੋੜ ਆ। ਨਸ਼ਾ ਜਿਹੜਾ ਹੈ ਉਹ ਸਾਨੂੰ ਖੁਦਾ ਤੋਂ ਵੀ ਦੂਰ ਕਰਦਾ ਹੈ। ਜਦੋਂ ਅਸੀਂ ਨਸ਼ੇ ਦੇ ਵਿੱਚ ਰਹਿੰਦੇ ਹਾਂ ਤੇ ਅਸੀਂ ਖੁਦਾ ਦੀ ਬੰਦਗੀ ਆਰਾਧਨਾ ਨਹੀਂ ਕਰ ਸਕਦੇ। ਸੋ ਅਸੀਂ ਆਪਣੇ ਚਰਚ ਦੇ ਵਿੱਚ ਹਮੇਸ਼ਾ ਹਰ ਹਫਤੇ ਔਰ ਹਰ ਰੋਜ਼ ਜਿਹੜੀ ਅਸੀਂ ਪ੍ਰਾਰਥਨਾ ਆਪਣੀ ਕਰਦੇ ਹਾਂ, ਉਹਦੇ ਵਿੱਚ ਇਸ ਗੱਲ ਨੂੰ ਯਾਦ ਕਰਦੇ ਹਾਂ ਕਿ ਜਿਹੜੇ ਲੋਕ ਨਸ਼ਿਆਂ ਦੇ ਗੁਲਾਮ ਨੇ ਉਹ ਨਸ਼ਿਆਂ ਤੋਂ ਮੁਕਤ ਹੋ ਜਾਣ, ਪ੍ਰਭੂ ਯਿਸੂ ਮਸੀਹ ਦੀ ਦਇਆ ਕਿਰਪਾ ਉਹਨਾਂ ਤੇ ਹੋਵੇ ਤੇ ਉਹ ਨਸ਼ਿਆਂ ਤੋਂ ਆਜ਼ਾਦ ਹੋ ਕੇ ਤੇ ਇੱਕ ਚੰਗੇ ਇਨਸਾਨ ਬਣ ਜਾਣ ਤੇ ਆਉਣ ਵਾਲੇ ਸਤਯੁਗ 'ਚ ਪ੍ਰਵੇਸ਼ ਪਾ ਸਕਣ।
ਠੀਕ, ਧੰਨਵਾਦ ਜੀ। ਦਾ ਸ਼ੁਭ ਨਾਮ?
ਮੇਰਾ ਨਾਮ ਰਾਜਨ ਮਸੀਹ।
ਅ, ਸਰ, ਕੀ ਕਹਿਣਾ ਚਾਹੋਗੇ, ਅੱਜ ਦੇ ਵਿੱਚ ਦੇਖਿਆ ਗਿਆ ਕਿ ਨੌਜਵਾਨਾਂ 'ਚ ਭਾਰੀ ਉਤਸ਼ਾਹ ਸੀ ਅੱਜ ਦੇ ਪ੍ਰੋਗਰਾਮ ਨੂੰ ਲੈ ਕੇ?
ਸੋ ਸਭ ਤੋਂ ਪਹਿਲਾਂ ਮੈਂ ਆਪ ਸਭ ਨੂੰ, ਜਿੰਨੇ ਵੀ ਇਸ ਸਿਸਟਮ ਦੇ ਜ਼ਰੀਏ ਇਸ ਪ੍ਰੋਗਰਾਮ ਨੂੰ ਇਸ ਨੂੰ ਦੇਖ ਰਹੇ ਨੇ, ਉਹਨਾਂ ਸਭ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਸੋ ਸਾਡੇ ਪਿੰਡ ਦੇ ਵਿੱਚ ਅਸੀਂ ਕਾਫੀ ਦੇਰ ਤੋਂ ਹਰ ਸਾਲ ਦੀ ਤਰ੍ਹਾਂ ਇਸ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਬੜੇ ਚਾਵਾਂ ਤੇ ਉਤਸ਼ਾਹਾਂ ਨਾਲ ਮਨਾ ਰਹੇ ਹਾਂ। ਸੋ ਸਾਡੇ ਪਿੰਡ ਦੇ ਜੋ ਨੌਜਵਾਨ ਹਨ, ਉਹ ਸਾਡਾ ਕਾਫੀ ਸਹਿਯੋਗ ਜੋ ਹੈ ਇਸ ਜਗ੍ਹਾ ਤੇ ਦਿੰਦੇ ਹਨ।
ਅੱਜ ਦਾ ਕੀ ਕੀ ਪ੍ਰੋਗਰਾਮ ਹੋਇਆ ਜੀ?
ਇਸ ਜਗ੍ਹਾ ਤੇ ਅੱਜ ਸਾਡੇ ਪਿੰਡ ਭੈਣੀ ਮੀਆਂ ਖਾਂ ਦੇ ਚਰਚ ਵਿੱਚ ਸਵੇਰ ਤੋਂ ਹੀ ਪ੍ਰਭੂ ਦੇ ਭੋਜ ਚੱਲ ਰਹੇ ਨੇ। ਪਹਿਲਾਂ ਚਾਹ ਪਕੌੜੇ ਦਾ ਲੰਗਰ ਸੀ, ਉਸ ਤੋਂ ਬਾਅਦ ਪ੍ਰਸ਼ਾਦੇ ਦਾ ਜੋ ਹੈ ਉਹ ਲੰਗਰ ਚੱਲ ਰਿਹਾ ਹੈ। ਤੇ ਉਸ ਦੇ ਨਾਲ ਹੀ ਸਾਡੇ ਅੱਜ ਦੇ ਜੋ ਹਰ ਸਾਲ ਦੀ ਤਰ੍ਹਾਂ ਕੰਬਲੀਆਂ, ਰਜਾਈਆਂ ਜੋ ਵਿਧਵਾ ਭੈਣਾਂ, ਜੋ ਮਾਤਾਵਾਂ ਨੂੰ ਦਿੱਤੀਆਂ ਜਾਂਦੀਆਂ ਹਨ, ਉਹ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਹੈ ਉਹ ਵੰਡ ਰਹੇ ਹਾਂ।
ਕੀ ਮੈਸੇਜ ਦੇਣਾ ਚਾਹੋਗੇ ਜਿਹੜਾ ਅੱਜ ਦੀ ਸੰਗਤ ਜਿਹੜੀ ਪਹੁੰਚੀ ਸੀ ਇੱਥੇ?
ਸੋ ਅਸੀਂ ਆਪਣੇ ਚਰਚ ਵੱਲੋਂ ਸਭ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਦੇ ਨਾਲ ਜਿਸ ਤਰ੍ਹਾਂ ਉਹਨੇ ਇਸ ਜਗਤ ਦੇ ਨਾਲ ਪਿਆਰ ਕੀਤਾ ਹੈ, ਸਾਨੂੰ ਵੀ ਲੋੜ ਹੈ ਕਿ ਅਸੀਂ ਪ੍ਰਭੂ ਯਿਸੂ ਮਸੀਹ ਦੇ ਨਾਲ ਉਸੇ ਤਰ੍ਹਾਂ ਹੀ ਪਿਆਰ ਕਰੀਏ।
ਠੀਕ, ਧੰਨਵਾਦ। ਸ਼ੁਭ ਨਾਮ ਔਰ ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪਵਿੱਤਰ ਦਿਹਾੜੇ ਨੂੰ ਲੈ ਕੇ?
ਠੀਕ ਹੈ ਜੀ। ਮੇਰਾ ਨਾਮ ਜੀ ਰਾਜ ਭੱਟੀ ਹੈ ਔਰ ਸਭ ਤੋਂ ਪਹਿਲਾਂ ਆਪ ਸਭ ਦਾ ਵੀ ਸਵਾਗਤ ਹੈ ਜੀ ਐਸ ਡੀ ਮਿਸ਼ਨ ਚਰਚ ਦੇ ਵਿੱਚ, ਔਰ ਅੱਜ ਦੇ ਪ੍ਰੋਗਰਾਮ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਦਿਹਾੜੇ ਦੀਆਂ ਤੁਹਾਨੂੰ ਵਧਾਈਆਂ ਦਿੰਦੇ ਆ।
ਕੀ ਕਹਿਣਾ ਚਾਹੋਗੇ ਅੱਜ ਦੇ ਇਸ ਅ, ਪ੍ਰੋਗਰਾਮ ਨੂੰ ਲੈ ਕੇ, ਕਿਉਂਕਿ ਹਰ ਸਾਲ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੁੰਦਾ?
ਦੇਖੋ ਜੀ, ਇਹ ਪ੍ਰੋ ਇਹ ਪ੍ਰੋਗਰਾਮ ਅਸੀਂ ਇੱਕ ਪਿਆਰ ਜੋ ਬਾਈਬਲ ਦੇ ਵਿੱਚ ਲਿਖਿਆ ਕਿ ਪ੍ਰਭੂ ਨੇ ਜਗਤ ਨਾਲ ਪਿਆਰ ਕੀਤਾ, ਸੋ ਇੱਕ ਸੰਦੇਸ਼ ਹੈ ਸਾਰਿਆਂ ਦੇ ਵਾਸਤੇ ਕਿ ਜਿਸ ਤਰ੍ਹਾਂ ਅਸੀਂ ਅ, ਬਾਣੀ 'ਚ ਲਿਖਿਆ ਕਿ ਵਿਧਵਾ ਭੈਣਾਂ ਦੀ ਸਾਰ ਲੈਣੀ ਹੈ, ਤੇ ਅਸੀਂ ਬਾਣੀ ਦੇ ਮੁਤਾਬਕ ਹੀ ਬਾਣੀ ਦੇ ਮੁਤਾਬਕ ਹੀ ਅਸੀਂ ਇਹ ਸਭ ਕੁਝ ਕਰਦੇ ਹਾਂ ਜੀ।
ਜੀ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਦੀ ਸੰਗਤਾਂ ਜਿਹੜੀਆਂ ਪਹੁੰਚੀਆਂ, ਵੱਡੀ ਗਿਣਤੀ ਦੇ ਵਿੱਚ ਸੰਗਤਾਂ, ਅਸੀਂ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ, ਕੀ ਕਹਿਣਾ ਚਾਹੋਗੇ ਜਿਹੜੀਆਂ ਸੰਗਤਾਂ ਅੱਜ ਇੱਥੇ ਪਹੁੰਚੀਆਂ?
ਹਾਂਜੀ, ਸੰਗਤਾਂ ਦੇਖੋ ਜੀ, ਇਹ ਪਹਿ- ਪਹਿਲੇ ਹੀ ਮੈਂ ਗੱਲ ਕੀਤੀ ਹੈ, ਬਾਣੀ 'ਚ ਲਿਖਿਆ ਵੀ ਪਰਮੇਸ਼ਰ ਨੇ ਜਗਤ ਨਾਲ ਪਿਆਰ ਕੀਤਾ, ਪਿਆਰ ਦੇ ਸਦਕਾ ਹੀ ਸਾਰੀਆਂ ਸੰਗਤਾਂ ਸਾਡੇ ਵਿੱਚ ਪਹੁੰਚੀਆਂ ਹੈ।
ਜੀ
ਤੇ ਮੇਰਾ ਇਹੀ ਸੰਦੇਸ਼ ਹੈ ਕਿ ਅਸੀਂ ਰਲ ਮਿਲ ਕੇ ਰਹੀਏ, ਰਲ ਮਿਲ ਕੇ ਹੀ ਸਾਰੇ ਤਿਉਹਾਰ ਮਨਾਈਏ।
ਜੀ, ਧੰਨਵਾਦ।
ਸੇਵਾਦਾਰ ਮਦਦ ਕਰਨ ਪਲੀਜ਼, ਔਰ ਜੋ ਲੋਕਾਂ ਨੇ ਖਾਣਾ ਖਾ ਲਿਆ ਉਹ ਇੱਧਰਲੀ ਸਾਈਡ। ਚਰਚ ਦੀ ਮਰਿਆਦਾ ਨੂੰ ਬਣਾ ਕੇ ਰੱਖਣਾ ਅਸੀਂ।
ਸਾਈਡ ਹੋ ਜਾਓ, ਪਰੇ ਹੋ ਜਾਓ, ਕੈਮਰੇ ਤੋਂ ਅੱਗੇ ਸਾਈਡ ਤੇ ਹੋ ਜਾਓ ਤੁਸੀਂ।
ਭੇਜ ਦਿਓ ਅੱਗੇ, ਫਿਰ ਰਸ਼ ਪੈ ਜੂ।
ਪਾਸਟਰ।